ਮਸ਼ਰੂਮ ਦੀ ਆਪਾਂ ਕੋਈ ਵੀ ਸਬਜ਼ੀ ਬਣਾਈਏ, ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਤੇ ਚਲੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਨਵੀਂ ਰੈਸਪੀ। ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਮੈਂ ਮਸ਼ਰੂਮ ਧੋ ਲਿੱਤੇ ਸੀਗੇ ਚੰਗੀ ਤਰ੍ਹਾਂ, ਉਹਨਾਂ ਦਾ ਥੋੜਾ ਥੋੜਾ ਉੱਪਰੋਂ ਛਿਲਕਾ ਵੀ ਉਤਾਰ ਲਿਆ ਤੇ ਕੱਟ ਲਏ ਸੀਗੇ ਪੀਸਸ ਵਿੱਚ ਇੱਦਾਂ ਆਪਾਂ ਨੇ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਰੈਸਪੀ ਬਣਾਉਣੀ। ਧਿਆਨ ਨਾਲ ਦੇਖ ਲਿਓ ਸਾਰੇ ਜਣੇ। ਕੜਾਹੀ ਵਿੱਚ ਪਾਵਾਂਗੇ ਤੇਲ। ਇੱਕ ਵੱਡਾ ਚਮਚ ਮੈਂ ਤੇਲ ਦਾ ਪਾਇਆ ਸੀਗਾ। ਥੋੜਾ ਜਿਹਾ ਤੇਲ ਨੂੰ ਗਰਮ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਤੇਜ਼ ਪੱਤਾ, ਇੱਕ ਤੇਜ਼ ਪੱਤਾ ਪਾ ਦਾਂਗੇ, ਛੋਟੀ ਇਲਾਇਚੀ ਤੇ ਲੌਂਗ ਥੋੜੇ ਜਿਹੇ ਦਰਦਰੇ ਜਿਹੇ ਕਰਕੇ ਉਹਨਾਂ ਨੂੰ ਪਾ ਦੇਵਾਂਗੇ। ਫਿਰ ਇੱਥੇ ਪਾਵਾਂਗੇ ਜੀਰਾ। ਇਹਨਾਂ ਨੂੰ ਥੋੜੇ ਜਿਹੇ ਭੁੰਨਣ ਤੋਂ ਬਾਅਦ ਪਿਆਜ਼, ਇੱਥੇ ਮੈਂ ਚਾਰ ਪਿਆਜ਼ ਲਿੱਤੇ ਸੀਗੇ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਕੱਟਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਕੜਾਹੀ ਦੇ ਵਿੱਚ। ਇਹਨਾਂ ਨੂੰ ਥੋੜੇ ਜਿਹੇ ਲਾਈਟ ਬਰਾਊਨ ਜਿਹੇ ਕਰਨ ਤੋਂ ਬਾਅਦ ਆਪਾਂ ਫਿਰ ਕਰਦੇ ਹਾਂ ਅਗਲਾ ਪ੍ਰੋਸੈਸ ਸ਼ੁਰੂ। ਹਿਲਾ ਲਾਂਗੇ ਚੰਗੀ ਤਰ੍ਹਾਂ ਤੇ ਇੰਨੇ ਨੂੰ ਆਪਾਂ ਇੱਧਰ ਇੱਕ ਪੈਨ ਦੇ ਵਿੱਚ ਥੋੜਾ ਜਿਹਾ ਘਿਓ ਪਾ ਲਾਂਗੇ। ਘਿਓ ਪਾ ਸਕਦੇ ਜਾਂ ਤੁਸੀਂ ਬਟਰ ਵੀ ਪਾ ਸਕਦੇ ਹੋ, ਉਹਦੇ ਨਾਲ ਟੇਸਟ ਬਹੁਤ ਸੋਹਣਾ ਆਉਂਦਾ। ਤੇ ਘਿਓ ਪਾਇਆ ਮੈਂ ਇੱਥੇ ਇੱਕ ਚਮਚ। ਉਹਦੇ ਵਿੱਚ ਆਪਾਂ ਜਿਹੜੇ ਮਸ਼ਰੂਮ ਆਪਾਂ ਨੇ ਕੱਟੇ ਸੀਗੇ, ਇਹਨਾਂ ਨੂੰ ਆਪਾਂ ਥੋੜਾ ਜਿਹਾ ਮਤਲਬ ਸੇਕ ਜਿਹਾ ਲਵਾਉਣਾ, ਥੋੜਾ ਜਿਹਾ ਸੌਤੇ ਜਿਹੇ ਕਰਨੇ, ਬਹੁਤ ਜ਼ਿਆਦਾ ਨਹੀਂ ਕਰਨੇ। ਜਦੋਂ ਮਸ਼ਰੂਮ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ, ਉਦੋਂ ਆਪਾਂ ਜਿਹੜਾ ਗੈਸ ਹੈ ਉਹ ਬੰਦ ਕਰ ਦੇਵਾਂਗੇ। ਬਸ ਥੋੜੀ ਦੇਰ ਆਪਾਂ ਇਹਨੂੰ ਇਦਾਂ ਹਿਲਾਵਾਂਗੇ ਚੰਗੀ ਤਰ੍ਹਾਂ, ਜਿਹੜਾ ਆਪਾਂ ਘਿਓ ਪਾਇਆ ਉਹਦੇ ਵਿੱਚ ਮਿਕਸ ਕਰ ਦਾਂਗੇ। ਤੇ ਥੋੜੇ ਜਿਹੇ ਮਤਲਬ ਕੁੱਕ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਪਿਆਜ਼ ਕੱਟ ਕੇ ਪਾਏ ਸੀਗੇ, ਥੋੜੇ ਬੜੇ ਬੜੇ ਜਿਹੇ ਪੀਸ ਕੱਟ ਲਏ ਸੀ ਪਿਆਜ਼ ਦੇ। ਤੇ ਥੋੜਾ ਜਿਹਾ ਬਸ ਇਹਨਾਂ ਨੂੰ ਸੌਤੇ ਕਰਨਾ, ਜ਼ਿਆਦਾ ਨਹੀਂ ਕਰਨਾ। ਦੇਖੋ ਤੁਸੀਂ, ਮੈਂ ਕਿਹਾ ਸੀ ਕਿ ਪਾਣੀ ਛੱਡ ਦੇਣਾ ਮਸ਼ਰੂਮ ਨੇ, ਮਸ਼ਰੂਮ ਨੇ ਪਾਣੀ ਛੱਡ ਦਿੱਤਾ। ਇੱਧਰ ਇੰਨੇ ਨੂੰ ਆਪਣੇ ਪਿਆਜ਼ ਵੀ ਗੋਲਡਨ ਬਰਾਊਨ ਜਿਹੇ ਹੋ ਗਏ ਸੀ। ਤੇ ਆਪਾਂ ਹੁਣ ਜਿਹੜਾ ਮਸ਼ਰੂਮ ਹੈ ਆਪਣੇ, ਪਿਆਜ਼ ਵੀ ਹੋ ਗਏ ਵੇ ਹੈ ਤੇ ਮਸ਼ਰੂਮ ਵੀ। ਜ਼ਿਆਦਾ ਨਹੀਂ ਆਪਾਂ ਸੌਤੇ ਕਰਨਾ ਇਹਨਾਂ ਨੂੰ, ਠੀਕ ਜਿਹਾ ਕਰਨਾ ਬਸ ਮੀਡੀਅਮ ਆਂਚ ਤੇ। ਤੇ ਆਪਾਂ ਇੱਧਰ ਆਪਣੇ ਪਿਆਜ਼ ਦੇਖ ਲੈਂਦੇ ਹਾਂ ਹੁਣ। ਪਿਆਜ਼ ਦੇ ਵਿੱਚ ਮੈਂ ਦੋ ਟਮਾਟਰ ਪਾਤੇ ਸੀ ਗ੍ਰਾਈਂਡ ਕਰਕੇ। ਇੱਕ ਮੈਂ ਇਹਦੇ ਵਿੱਚ ਹਰੀ ਮਿਰਚ ਪਾਈ ਸੀਗੀ, ਟਮਾਟਰਾਂ ਦੇ ਵਿੱਚ ਗ੍ਰਾਈਂਡ ਕਰ ਲਈ ਸੀਗੀ। ਥੋੜਾ ਜਿਹਾ ਅਦਰਕ ਦਾ ਟੁਕੜਾ, ਤਿੰਨ ਚਾਰ ਲਸਣ ਦੀਆਂ ਕਲੀਆਂ। ਬਾਕੀ ਆਪਾਂ ਬੇਸਿਕ ਮਸਾਲੇ ਪਾਵਾਂਗੇ ਹੁਣ। ਥੋੜਾ ਜਿਹਾ ਟਮਾਟਰ ਮਿਕਸ ਕਰਨ ਤੋਂ ਬਾਅਦ ਲੂਣ, ਹਲਦੀ ਤੇ ਲਾਲ ਮਿਰਚ। ਲਾਲ ਮਿਰਚ ਥੋੜੀ ਰੱਖਿਓ, ਕਿਉਂਕਿ ਫਿਰ ਆਪਾਂ ਬਾਅਦ ਵਿੱਚ ਇਹ ਦਹੀਂ ਦਾ ਪੇਸਟ ਬਣਾ ਕੇ ਪਾਉਣਾ, ਇਹਦੇ ਵਿੱਚ ਵੀ ਪਾਉਣੀ ਹੈ। ਬਾਕੀ ਇੱਥੇ ਮੈਂ ਦਹੀਂ ਲਿੱਤਾ ਸੀਗੇ 2 ਵੱਡੇ ਚਮਚ।
ਇਹਨਾਂ ਦੇ ਵਿੱਚ ਆਪਾਂ ਲੂਣ, ਹਲਦੀ ਤੇ ਮਿਰਚਾਂ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰ੍ਹਾਂ ਦੀ ਕੁਆਂਟਿਟੀ ਹੋਣੀ ਚਾਹੀਦੀ ਹੈ। ਦਹੀਂ ਦੇ ਵਿੱਚ ਮਤਲਬ ਜਿਹੜੇ ਉਹ ਹੁੰਦੇ ਆ ਨਾ ਗੱਠਾਂ ਜਿਹੀਆਂ ਗੱਠਾਂ ਜਿਹੀਆਂ, ਸਲੋਟ ਜਿਹੇ, ਉਹ ਨਹੀਂ ਹੋਣੇ ਚਾਹੀਦੇ। ਆਪਾਂ ਚੰਗੀ ਤਰ੍ਹਾਂ ਫੈਂਟਣਾ ਦਹੀਂ ਨੂੰ। ਤੇ ਮੈਂ ਇੱਥੇ ਥੋੜ੍ਹਾ ਜਿਹਾ ਅਦਰਕ ਦਾ ਪੇਸਟ ਪਾਇਆ ਸੀਗਾ, ਅਦਰਕ ਲਸਣ ਦਾ ਪੇਸਟ। ਬਾਕੀ ਮੈਂ ਜਿਹੜੇ ਇਹਦੀ ਪਿਊਰੀ ਬਣਾਈ ਸੀਗੀ ਦਹੀਂ ਦੀ, ਉਹ ਵੀ ਪਾ ਦਿੱਤੀ। ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਸੀ। ਫਿਰ ਆਪਾਂ ਦਹੀਂ ਦੀ ਪਿਊਰੀ ਜਦੋਂ ਇਹਦੇ ਵਿੱਚ ਪਾਣੀ ਨਾ, ਉਹ ਤੋਂ ਬਾਅਦ ਆਪਾਂ ਇਹਨੂੰ ਲਗਾਤਾਰ ਹਿਲਾਉਣਾ ਹੈ, ਤਾਂ ਕਿ ਜਿਹੜਾ ਇਹ ਆਪਣਾ ਮਸਾਲੇ ਨਾ, ਇਹ ਦਹੀਂ ਤੋਂ ਪਾਉਣ ਤੋਂ ਬਾਅਦ ਨਾ ਕਈ ਵਾਰ ਇਹ ਮਤਲਬ ਦਹੀਂ ਥੋੜ੍ਹਾ ਜਿਹਾ ਖਟਾਸ ਪਰ ਹੁੰਦਾ ਨਾ, ਉਹਦੇ ਕਰਕੇ ਫਟਣ ਦਾ ਡਰ ਰਹਿੰਦਾ। ਤੇ ਥੋੜ੍ਹੀ ਦੇਰ ਜੇ ਆਪਾਂ ਲਗਾਤਾਰ ਇਹਨੂੰ ਚਲਾਉਂਦੇ ਰਹਾਂਗੇ ਆਪਣੀ ਗ੍ਰੇਵੀ ਨੂੰ, ਤਾਂ ਫਿਰ ਠੀਕ ਰਹੂਗੀ ਇਹ। ਇੱਥੇ ਆਪਾਂ ਥੋੜ੍ਹਾ ਜਿਹਾ ਮੈਂ ਪਾਣੀ ਪਾ ਦਿੱਤਾ ਸੀਗਾ, ਜਿਹਦੇ 'ਚ ਮੈਂ ਟਮਾਟਰ ਕਰੇ ਸੀਗੇ ਗ੍ਰਾਈਂਡ, ਉਹਨੂੰ ਮੈਂ ਧੋ ਕੇ ਮੈਂ ਪਾਣੀ ਦਾ ਪਾ ਦਿੱਤਾ ਸੀਗਾ ਥੋੜ੍ਹਾ ਜਿਹਾ, ਅੱਧਾ ਕੁ ਗਲਾਸ। ਤੇ ਫਿਰ ਆਪਣੇ ਜਿਹੜੇ ਮਸ਼ਰੂਮ ਔਰ ਪਿਆਜ਼ ਆਪਾਂ ਨੇ ਸੌਤੇ ਕੀਤੇ ਸੀਗੇ, ਉਹ ਵੀ ਪਾ ਦਾਂਗੇ ਵਿੱਚ। ਮਸਾਲਾ ਆਪਣਾ ਚੰਗੀ ਤਰ੍ਹਾਂ ਐਨ ਬਣ ਗਿਆ ਸੀ, ਉਹਦੇ ਵਿੱਚ ਆਪਾਂ ਮਸ਼ਰੂਮ ਔਰ ਪਿਆਜ਼ ਪਾ ਦਿੱਤੇ। ਇਹਨਾਂ ਨੂੰ ਹੁਣ ਆਪਾਂ ਥੋੜ੍ਹੀ ਦੇਰ ਦੇ ਰਿੱਝਣ ਦੇਵਾਂਗੇ। ਥੋੜ੍ਹੀ ਦੇਰ ਰਿੱਝਣ ਤੋਂ ਬਾਅਦ ਫਿਰ ਇਹਦੇ ਵਿੱਚ ਮੈਂ ਪਾਈਆਂ ਦੋ ਹਰੀਆਂ ਮਿਰਚਾਂ। ਵਧੀਆ ਲੱਗਦੀਆਂ ਹਰੀਆਂ ਮਿਰਚ ਦਾ ਟੇਸਟ ਅਲੱਗ ਜਿਹਾ ਹੀ ਹੁੰਦਾ। ਤੇ ਤੁਸੀਂ ਨਹੀਂ ਪਾਉਣੀਆਂ ਤਾਂ ਨਾ ਵੀ ਪਾਓ, ਕੋਈ ਗੱਲ ਨਹੀਂ। ਆਪਾਂ ਲਾਲ ਮਿਰਚ ਵੀ ਪਾ ਦਿੱਤੀ ਸੀਗੀ, ਪਰ ਹਰੀਆਂ ਮਿਰਚਾਂ ਨਾਲ ਥੋੜ੍ਹਾ ਵਧੀਆ ਜਿਹੀ ਲੁੱਕ ਆਉਂਦੀ ਹੈ। ਤੇ ਸਬਜ਼ੀ ਆਪਣੀ ਜਿਹੜੀ ਚੰਗੀ ਤਰ੍ਹਾਂ ਕੁੱਕ ਹੋਣ ਲੱਗ ਪਈ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਮਲਾਈ ਦਾ ਮੈਂ ਇੱਕ ਚਮਚ ਭਰ ਕੇ ਮਤਲਬ ਪਾਇਆ ਸੀਗਾ। ਫਰੈਸ਼ ਮਲਾਈ ਸੀਗੀ, ਜਿਹੜੀ ਆਪਣੇ ਦੁੱਧ ਆਪਾਂ ਬੋਇਲ ਕਰਕੇ ਉੱਪਰੋਂ ਉਤਾਰਦੇ ਹਾਂ, ਉਹ ਮਲਾਈ ਸੀਗੀ ਫਰੈਸ਼। ਤੇ ਮਲਾਈ ਦੇ ਵਿੱਚ ਜਦੋਂ ਪਾਉਣੀ ਆ, ਉਦੋਂ ਵੀ ਇਹਨੂੰ ਚੰਗੀ ਤਰ੍ਹਾਂ ਸਬਜ਼ੀ ਨੂੰ ਨਾ ਥੋੜ੍ਹੀ ਦੇਰ ਹਿਲਾਉਂਦੇ ਰਹਿਣਾ ਲਗਾਤਾਰ, ਤਾਂ ਕਿ ਜਿਹੜੀ ਮਲਾਈ ਹੈ ਉਹ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਦੇ ਵਿੱਚ, ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ, ਫਿਰ ਟੇਸਟ ਵਧੀਆ ਆਉਂਦਾ ਉਹਦੇ ਨਾਲ। ਤੇ ਥੋੜ੍ਹਾ ਜਿਹਾ ਮੈਂ ਇੱਥੇ ਪਾਇਆ ਸੀ ਧਨੀਆ, ਵਧੀਆ ਲੱਗਦੀ ਸਬਜ਼ੀ ਹਰੀ ਹਰੀ ਜਿਹੀ ਦਿਖਦੇ ਧਨੀਆ। ਤੇ ਥੋੜ੍ਹੀ ਦੇਰ ਆਪਾਂ ਪਕਾਉਣ ਤੋਂ ਬਾਅਦ ਦੇਖੋ ਜੀ, ਆਪਣੀ ਸਬਜ਼ੀ ਰੈਡੀ ਹੈ ਜੀ। ਬਹੁਤ ਸਵਾਦ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਮਸ਼ਰੂਮ ਦੀ ਕੋਈ ਵੀ ਸਬਜ਼ੀ ਲਾ ਲਓ, ਸਾਰੀਆਂ ਬਹੁਤ ਟੇਸਟੀ ਬਣਦੀਆਂ ਨੇ। ਤੇ ਇਹ ਆਪਾਂ ਬਣਾਈ ਅੱਜ ਮਸ਼ਰੂਮ ਦੋ ਪਿਆਜ਼ਾ, ਬਹੁਤ ਹੀ ਟੇਸਟੀ, ਬਣਾ ਕੇ ਜ਼ਰੂਰ ਦੇਖਿਓ। ਪਰੌਂਠੀ ਦੇ ਨਾਲ ਖਾਧੀ ਸੀਗੀ ਅਸੀਂ, ਬਹੁਤ ਟੇਸਟੀ ਲੱਗੀ। ਤੇ ਸਾਰੇ ਜਣੇ ਬਣਾਇਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਹਰੇਕ ਮੇਰੀ ਵੀਡੀਓ ਆਉਣ ਤੇ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜੀ ਮਿਲ ਜਾਵੇ। ਤੇ ਧਨੀਆ ਪਾ ਕੇ ਆਪਾਂ ਕਰ ਦਿੱਤੀ ਗਾਰਨਿਸ਼। ਆਪਣਾ ਮਸ਼ਰੂਮ ਦੋ ਪਿਆਜ਼ਾ ਬਣ ਕੇ ਤਿਆਰ ਹੈ ਜੀ। ਜਿੰਨੀ ਦੇਖਣ 'ਚ ਸੋਹਣੀ ਲੱਗਦੀ ਹੈ, ਇੰਨੀ ਖਾਣ 'ਚ ਵੀ ਟੇਸਟੀ ਲੱਗਦੀ ਹੈ, ਵਧੀਆ ਲੱਗਦੀ ਹੈ। ਸਾਰੇ ਜਣੇ ਜ਼ਰੂਰ ਬਣਾ ਕੇ ਖਾਇਓ। ਤੇ ਮਿਲਦੇ ਹਾਂ ਜੀ ਆਪਣੀ ਅਗਲੀ ਵੀਡੀਓ 'ਚ। ਬਾਏ।